ਤੇਰਾ ਛੱਡ ਕੇ ਦੁਆਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ। ਉਹ ਕਿਸ ਦੇ ਦਰ ਜਾਵਾਂ ਮੈਂ, ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ, ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ।
ਹਾਂਜੀ ਗੁਰੂ ਪਿਆਰਿਓ, ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਵਿਖੇ ਐਤਕੀ ਦੋ ਹਜ਼ਾਰ ਪੱਚੀ ਵਿੱਚ ਕਈ ਵਹੀਕਲ ਨਵੇਂ ਆਏ, ਜੋ ਪੁਰਾਣੀਆਂ ਗੱਡੀਆਂ ਸਾਰੀਆਂ ਬਦਲ ਕੇ ਨਵੀਆਂ ਲਈਆਂ। ਤੇ ਖੇਤੀਬਾੜੀ ਵੀ ਹੈ, ਲੰਗਰ ਦੇ ਵਿੱਚ ਦੁੱਧ ਚਾਹੀਦਾ, ਡੈਰੀ ਸਾਰਾ ਕੁਛ, ਉਹਦੇ ਵਾਸਤੇ ਟਰੈਕਟਰ ਵੀ ਆਇਆ। ਸੋ ਹੁਣ ਇੱਕ ਹੋਰ ਗੱਡੀ ਜਥੇ ਵਾਸਤੇ ਨਵੀਂ ਅੱਜ ਆਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਚੰਗੇ ਕੰਮਾਂ ਵਾਸਤੇ, ਭਲੇ ਦੇ ਕੰਮਾਂ ਵਾਸਤੇ ਵਰਤਿਆ ਜਾਵੇ, ਲੋਹਾ ਵੀ ਕੋਈ ਮਾੜਾ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਾਰੇ ਪਰਮੇਸ਼ਰ ਦੁਆਰ ਆਉਣ ਵਾਲਿਆਂ ਨੂੰ, ਚਾਹੁਣ ਵਾਲਿਆਂ ਨੂੰ, ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਹੋਣ। ਕਈ ਕਈ ਸਾਲ ਗੱਡੀਆਂ ਚੱਲਦੀਆਂ, ਕਈ ਥਾਵਾਂ ਉੱਤੇ ਤੇ ਦਿੱਲੀ 'ਚ ਤੇ ਗੱਡੀਆਂ ਜਾ ਨਹੀਂ ਸਕਦੀਆਂ। ਪੁਰਾਣੀਆਂ ਗੱਡੀਆਂ ਹੋ ਜਾਣ, ਫਿਰ ਨਵੀਆਂ ਲੋੜ ਮੁਤਾਬਕ ਫਿਰ ਇਹ ਚੀਜ਼ਾਂ ਦੀ ਵੀ ਜ਼ਰੂਰਤ ਪੈਂਦੀ ਰਹਿੰਦੀ ਹੈ। ਤੇ ਧੰਨਵਾਦ ਉਹਨਾਂ ਸਹਿਯੋਗੀਆਂ ਦਾ ਜਿਹੜੇ ਸਦਾ ਸਹਿਯੋਗ ਦਿੰਦੇ ਆਏ ਹੈ ਤੇ ਅੱਗੇ ਤੋਂ ਵੀ ਸਹਿਯੋਗ ਦਿੰਦੇ ਰਹਿਣਗੇ, ਨਾਲ ਤੁਰਦੇ ਰਹਿਣਗੇ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸੋ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਦਰ ਘਰ ਦੀ ਸੇਵਾ ਆਪਣੀ ਕਰਾਉਂਦੇ ਰਹਿਣ। ਚੰਗੇ ਕੰਮਾਂ ਵਾਸਤੇ, ਅੰਮ੍ਰਿਤ ਸੰਚਾਰ ਵਾਸਤੇ, ਸਿੱਖੀ ਦੇ ਪ੍ਰਚਾਰ ਵਾਸਤੇ ਗੱਡੀਆਂ ਚੱਲਣ। ਇੱਥੋਂ ਨਿਕਲੀਏ ਘਰ ਚੋਂ, ਅੱਗੇ ਜਾਂਦੇ ਰਹੇ ਆ ਕਾਫਲਾ ਲੈ ਕੇ, ਤੇ ਘੱਟ ਤੋਂ ਘੱਟ ਸੌ ਘਰ ਦੇ ਵਿੱਚ ਤੇ ਸੁਧਾਰ ਹੁੰਦਾ ਹੀ ਰਿਹਾ। ਦੋ ਸੌ ਤਿੰਨ ਸੌ ਬੰਦਾ ਅੰਮ੍ਰਿਤ ਛਕ ਰਿਹਾ ਇੱਕ ਦਿਨ 'ਚ, ਪੰਜ ਸੌ ਵੀ ਛਕ ਰਿਹਾ, ਤੇ ਉਹ ਬੜਾ ਵੱਡਾ ਸੁਧਾਰ ਹੁੰਦਾ। ਸੌ ਪਰਿਵਾਰ ਦੇ ਵਿੱਚੋਂ ਵੀ ਨਸ਼ਾ ਨਿਕਲ ਜਾਏ ਸਾਡੇ ਦੋ ਤਿੰਨ ਦਿਨ ਜਾਣ ਦੇ ਨਾਲ, ਤੇ ਕੋਈ ਮਾੜਾ ਨਹੀਂ। ਮਹੀਨੇ ਦੇ ਵਿੱਚ ਹਜ਼ਾਰ ਟੱਬਰ ਦੇ ਵਿੱਚ ਵੀ ਸੁਧਾਰ ਹੋਵੇ, ਪੰਜ ਸੌ ਪਰਿਵਾਰ ਦੇ ਵਿੱਚ ਵੀ ਸੁਧਾਰ ਹੋਵੇ। ਸੋ ਇਹ ਜਦੋਂ ਗੱਡੀਆਂ ਦੇ ਕਾਫਲੇ ਜਾਂਦੇ ਹਨ, ਪਰ ਉੱਥੇ ਕੋਈ ਚੰਗਾ ਕੰਮ ਕਰਕੇ ਹੀ, ਕੋਈ ਗਲਤ ਨਹੀਂ। ਗੁਰੂ ਸਾਹਿਬ ਨਾਲ ਜੁੜਨਾ ਹੈ ਤੇ ਜੋੜਨਾ ਹੈ, ਇਹੋ ਹੀ ਕੰਮ ਹੈ। ਸੋ ਸਾਰਿਆਂ।